ਇੱਥੇ ਤੇ ਲਿਖਿਆ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਜਿਹਦਾ ਉਹ ਮਿੱਤਰ ਬਣ ਜਾਵੇ, ਉੱਥੇ ਕਮੀ ਨਹੀਂ ਰਹਿੰਦੀ, ਤੇ ਉਹਦੇ ਆਪਣੇ ਕੋਲ ਕਿੱਥੇ ਕਮੀ ਰਹਿਣੀ ਹੈ?
ਕਾ ਕੀ ਕਮੀਆਂ।
ਫੇਰ ਮਹਾਰਾਜ ਕਹਿੰਦੇ ਨੇ, ਵੇਈਂ ਨਦੀ 'ਚ ਅੱਜ ਗਏ, ਉਤਰੇ, ਪਰ ਬਾਹਰ ਨਹੀਂ ਆਏ। ਬੜੀ ਘੋਖ ਪੜਤਾਲ ਕੀਤੀ ਗਈ ਹੈ, ਗੋਤਾਖੋਰ ਮੰਗਾਏ ਨੇ, ਭਈਆ ਜੈ ਰਾਮ, ਬੇਬੇ ਨਾਨਕੀ, ਨਵਾਬ ਦੌਲਤ ਖਾਨ, ਹੋਰ ਸਾਰੇ। 3 ਦਿਨ ਬੀਤ ਗਏ ਨੇ, ਪਰ ਗੁਰੂ ਨਾਨਕ ਸਾਹਿਬ ਨਹੀਂ ਮਿਲੇ। ਸਾਰਿਆਂ ਨੇ ਮੰਨ ਲਿਆ। ਕੁਝ ਕਹਿੰਦੇ ਗੁਰੂ ਨਾਨਕ ਸਾਹਿਬ ਕਿਤੇ ਦੂਰ ਚਲੇ ਗਏ ਨੇ ਉਦਾਸ ਹੋ ਕੇ। ਕੋਈ ਕਹਿੰਦਾ ਪਾਣੀ ਦੇ ਕਿਸੇ ਜਾਨਵਰ ਨੇ ਉਹਨਾਂ ਨੂੰ ਖਾ ਲਿਆ। ਜਿੰਨੇ ਮੂੰਹ ਓਨੀਆਂ ਗੱਲਾਂ। ਕੋਈ ਕਹਿੰਦਾ ਗੁਰੂ ਨਾਨਕ ਸਾਹਿਬ ਨੂੰ ਕਿਹੜਾ ਤਰਨਾ ਆਉਂਦਾ ਸੀ, ਡੁੱਬ ਗਏ ਹੋਣੇ ਆ। ਪਰ ਇੱਕ ਬੇਬੇ ਨਾਨਕੀ ਜਿਨ੍ਹਾਂ ਨੇ ਕਹਿਣਾ, ਨਾ ਭਲਿਓ, ਮੇਰਾ ਵੀਰ ਡੁੱਬਣ ਵਾਸਤੇ ਨਹੀਂ, ਉਹ ਤੇ ਡੁੱਬਿਆਂ ਹੋਇਆਂ ਨੂੰ ਕੱਢਣ ਵਾਸਤੇ ਆਇਆ ਹੈ। ਗੁਰ ਤਾਰ ਤਾਰਨ ਦੇ ਭਗਤ ਪੂਰਨ ਅਬਿਨਾਸੀ ਹਉ ਤੁਝ ਕੋ ਤੀਜੇ ਦਿਨ ਜਦੋਂ ਮਹਾਰਾਜ ਨਿਕਲੇ ਨਾ, ਜਿੱਥੇ ਟੁੱਬੀ ਲਾਈ ਉਹਦਾ ਨਾਮ ਹੈ ਬੇਰ ਸਾਹਿਬ, ਤੇ ਜਿੱਥੇ ਤੀਜੇ ਦਿਨ ਨਿਕਲੇ ਉਸ ਸਥਾਨ ਦਾ ਨਾਮ ਹੈ ਸੰਤ ਘਾਟ।
ਹਾਰਿਆ। ਬਲਿਹਾਰਿਆ।
ਫਿਰ ਮਹਾਰਾਜ ਨੇ ਆ ਕੇ ਕਬਰਸਤਾਨ ਸੀ ਉਹ, ਉੱਥੇ ਮਹਾਰਾਜ ਨੇ ਚੌਂਕੜਾ ਲਾ ਲਿਆ ਤੇ ਕਹਿ ਦਿੱਤਾ, ਨਾਮ ਹਿੰਦੂ ਨਾਮ ਮੁਸਲਮਾਨ, ਅੱਲੇ ਰਾਮ ਕੈ ਵੀ ਭਾਈ ਸਾਰੇ ਇੱਕ ਨੇ, ਐਵੇਂ ਤੁਸੀਂ ਜਾਤਾਂ ਪਾਤਾਂ ਧਰਮਾਂ ਵਰਨਾਂ ਦੇ ਵਿੱਚ ਨਾ ਵੰਡੋ।
ਪਿੰਡ ਪ੍ਰਾਨ।
ਜਿਵੇਂ ਪਾਣੀ ਦੀ ਕੋਈ ਜਾਤ ਨਹੀਂ, ਪਾਣੀ ਇੱਕ ਹੈ, ਜਿਹੜਾ ਮਰਜ਼ੀ ਪੀ ਲਵੇ। ਐਵੇਂ ਪਰਮੇਸ਼ਰ ਇੱਕ ਹੈ, ਕਿਸੇ ਵੀ ਰੂਪ 'ਚ ਕਿਸੇ ਵੀ ਨਾਮ ਨਾਲ ਉਹਨੂੰ ਜਪ ਲਓ, ਉਹ ਇੱਕ ਹੈ, ਇੱਕ ਓੰਕਾਰ। ਬਾਕੀ ਸਭ ਝੂਠ ਹੈ। ਅੱਜ ਹੈ, ਪਹਿਲਾਂ ਨਹੀਂ ਸੀ, ਅੱਜ ਹੈ, ਕੱਲ੍ਹ ਨਹੀਂ ਰਵੇਗਾ, ਪਰ ਉਹੀ ਹੈ ਸਤਨਾਮ, ਸਦਾ ਰਹਿਣ ਵਾਲਾ। ਕਰਤਾ ਉਹੀ ਹੈ, ਸਾਰਾ ਕੁਝ ਬਣਾਉਣ ਵਾਲਾ, ਕ੍ਰੀਏਟਰ। ਉਹਨੂੰ ਨਹੀਂ ਕਿਸੇ ਨੇ ਬਣਾਇਆ, ਪਰ ਉਹਨੇ ਸਾਰਾ ਕੁਝ ਬਣਾਇਆ ਹੈ। ਤੇ ਬਣਾ ਕੇ ਵੱਖ ਨਹੀਂ ਹੋਇਆ, ਵਿੱਚ ਹੀ ਬੈਠ ਗਿਆ। ਪੁਰਖ, ਪੁਰਖ ਦਾ ਮਤਲਬ ਹੈ ਰਮਿਆ ਹੋਇਆ। ਕਰਤੇ ਤੇ ਦੁਨਿਆਵੀ ਤੌਰ ਤੇ ਵੀ ਨੇ, ਆਹ ਵਾਜਾ ਵੀ ਕਿਸੇ ਕਰਤੇ ਨੇ ਬਣਾਇਆ, ਮਾਈਕ ਵੀ ਕਿਸੇ ਕਰਤੇ ਨੇ ਬਣਾਇਆ, ਆਹ ਮੋਬਾਈਲ ਵੀ ਕਿਸੇ ਕਰਤੇ ਨੇ ਬਣਾਇਆ। ਬਣਾਉਣ ਵਾਲਾ ਪਤਾ ਨਹੀਂ ਕੌਣ ਹੈ, ਕਿੱਥੇ ਹੈ, ਤੇ ਚੀਜ਼ ਸਾਡੇ ਕੋਲ ਹੈ। ਪਰ ਉਹ ਐਸਾ ਕ੍ਰੀਏਟਰ ਹੈ, ਕਰਤਾ ਹੈ ਵੀ ਜੋ ਉਹਨੇ ਬਣਾਇਆ ਵਿੱਚ ਹੀ ਬੈਠਾ ਹੈ। ਨਿਰਭਉ, ਕਿਸੇ ਕੋਲੋਂ ਡਰਦਾ ਨਹੀਂ, ਨਾ ਡਰਦਾ ਹੈ ਤੇ ਨਾ ਉਹ ਕਿਸੇ ਨੂੰ ਡਰਾਉਂਦਾ ਹੈ। ਨਿਰਵੈਰ, ਕਿਸੇ ਨਾਲੋਂ ਵੈਰ, ਈਰਸ਼ਾ, ਦਵੈਸ਼ ਨਹੀਂ ਕਰਦਾ। ਕਿਉਂਕਿ ਈਰਸ਼ਾ ਬੰਦਾ ਉਹਦੇ ਨਾਲ ਕਰਦਾ ਜਿਹੜਾ ਅੱਗੇ ਹੋਵੇ, ਜਿਹੜਾ ਵੱਡਾ ਹੋਵੇ। ਉਹਦੇ ਤੋਂ ਵੱਡਾ ਕੋਈ ਹੈ ਹੀ ਨਹੀਂ, ਉਹਨੇ ਕਿਹਦੇ ਨਾਲ ਈਰਸ਼ਾ ਕਰਨੀ ਹੈ? ਨਿਰਵੈਰ, ਉਹ ਇੱਕ ਹੀ ਹੈ।
ਅਕਾਲ ਮੂਰਤ, ਉਹਦੀ ਜਿਹੜੀ ਮੂਰਤ ਹੈ ਨਾ, ਉਹ ਸਮੇਂ ਤੋਂ ਬਾਹਰ ਹੈ। ਮੂਰਤਾਂ ਤੇ ਅਸੀਂ ਸਾਰੇ ਵੀ ਬੈਠੇ ਹਾਂ। ਸਮਾਂ, ਆਹ ਵਾਜਾ ਵੀ ਤੇ ਇੱਕ ਮੂਰਤ ਹੀ ਹੈ। ਮੂਰਤ ਦਾ ਮਤਲਬ ਹੁੰਦਾ ਇੱਕ ਆਕਾਰ, ਤੇ ਜਿਹੜਾ ਆਕਾਰ ਹੈ ਉਹ ਪਹਿਲਾਂ ਨਹੀਂ ਸੀ, ਅੱਜ ਹੈ, ਕੱਲ ਨਹੀਂ ਰਵੇਗਾ। ਸਮੇਂ ਵਿੱਚ ਆ ਗਿਆ ਨਾ, ਪਰ ਉਹ ਜਿਹੜਾ ਅਕਾਲ ਪੁਰਖ ਹੈ ਉਹ ਸਮੇਂ ਤੋਂ ਬਾਹਰ ਹੈ, ਅਕਾਲ ਮੂਰਤ। ਅਜੂਨੀ ਜਨਮਾਂ ਤੋਂ ਵੀ ਬਾਹਰ ਹੈ, ਕਿਉਂਕਿ ਜੋ ਜਨਮੇ ਸੋ ਜਾਣੋ ਮੂਆ, ਜਨਮੰ ਤਾਂ ਮਰਨੰ। ਜਿਹੜਾ ਜੰਮੇਗਾ ਉਹ ਮਰੇਗਾ। ਅਕਾਲ ਪੁਰਖ ਜੰਮਿਆ ਹੀ ਨਹੀਂ, ਉਹਨੇ ਮਰਨਾ ਵੀ ਨਹੀਂ। ਇਸ ਕਰਕੇ ਉਹ ਜੂਨਾਂ ਤੋਂ ਬਾਹਰ ਹੈ, ਅਜੂਨੀ। ਸੈਭੰ, ਉਹ ਸਾਰਿਆਂ ਨੂੰ ਪ੍ਰਕਾਸ਼ ਦੇ ਰਿਹਾ, ਪਰ ਉਹਨੂੰ ਨਹੀਂ ਕੋਈ ਪ੍ਰਕਾਸ਼ ਦੇ ਰਿਹਾ, ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ ਹੈ। ਥਾਪਿਆ ਨਾ ਜਾਏ, ਆਪੇ ਆਪ ਉਹ ਆਪਣੇ ਆਪ ਤੋਂ ਹੀ ਹੈ।
ਕੀਤਾ ਨਾ ਹੋਏ, ਨਿਰੰਜਨ ਸੋਏ।
ਤੇ ਮਿਲਦਾ ਕਿਵੇਂ ਹੈ? ਮਿਲਦਾ ਕਿਵੇਂ ਹੈ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ। ਤੇ ਗੁਰੂ ਦੀ ਕਿਰਪਾ ਕਿਵੇਂ ਹੁੰਦੀ ਹੈ? ਜਪ, ਜਪਣ ਦੇ ਨਾਲ। ਤੇ ਜਪਣਾ ਕਿਹਨੂੰ ਹੈ? ਜਿਹੜਾ ਆਦ ਸੱਚ, ਜਦੋਂ ਕੁਛ ਵੀ ਨਹੀਂ ਸੀ। ਜੁਗਾਦ ਸੱਚ, ਜੁਗਾਂ ਤੋਂ ਹੈ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਸਤਜੁਗ ਤ੍ਰੇਤਾ ਦੁਆਪਰ ਤੇ ਹੁਣ ਇੱਕੋ ਹੀ ਹੈ ਜੁਗਾਂ ਤੋਂ।
ਏਕੋ ਵੇਸ।
ਹੈ ਭੀ ਸੱਚ, ਬੰਦਿਆ ਤੂੰ ਹੈ, ਉਹ ਵੀ ਹੈ। ਬੰਦਿਆ ਤੂੰ ਨਹੀਂ ਰਵੇਂਗਾ, ਪਰ ਨਾਨਕ ਹੋਸੀ ਭੀ ਉਹ ਫਿਰ ਵੀ ਸੱਚ ਰਵੇਗਾ, ਉਹਨੂੰ ਜਪ।
ਸੱਚ,
ਇਹ ਮੂਲ ਮੰਤਰ ਮਹਾਰਾਜ ਨੇ ਉਚਾਰਿਆ। ਬੜੇ ਚੋਜ ਨੇ ਸੁਲਤਾਨਪੁਰ ਦੇ ਵੀ। ਫਿਰ ਮਾਤਾ ਸੁਲੱਖਣੀ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦਾ ਆਨੰਦ ਵਿਆਹ ਹੁੰਦਾ। ਪੱਖੋ ਕੇ ਰੰਧਾਵੇ ਦੇ ਰਹਿਣ ਵਾਲਾ ਇਹ ਪਰਿਵਾਰ। ਤੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੋ ਸਾਹਿਬਜ਼ਾਦੇ ਹੁੰਦੇ ਨੇ, ਵੱਡੇ ਬਾਬਾ ਸ਼੍ਰੀ ਚੰਦ ਜੀ ਉਦਾਸੀ ਮਤ ਤੇ ਛੋਟੇ ਬਾਬਾ ਲਖਮੀ ਦਾਸ, ਜਿਨ੍ਹਾਂ ਨੇ ਗ੍ਰਸਤ ਧਾਰਨ ਕੀਤਾ, ਜਿਨ੍ਹਾਂ ਦੇ ਅੱਗੇ ਪੁੱਤਰ ਹੋਏ ਨੇ ਬਾਬਾ ਧਰਮ ਚੰਦ। ਗੁਰੂ ਨਾਨਕ ਸਾਹਿਬ ਦੇ ਪੋਤਰੇ, ਬਾਬਾ ਲਖਮੀ ਦਾਸ ਦੇ ਪੁੱਤਰ ਧਰਮ ਚੰਦ। ਤੇ ਬੱਚੇ ਅਜੇ ਛੋਟੇ ਹੀ ਨੇ ਤੇ ਕਰਤਾਰ ਸੁਲਤਾਨਪੁਰ ਲੋਧੀ ਤੋਂ ਮਹਾਰਾਜ ਨੇ ਉਦਾਸੀ ਤੇ ਜਾਣ ਦੀ ਤਿਆਰੀ ਕਰ ਲਈ ਹੈ। ਐਵੇਂ ਤਾਂ ਨਹੀਂ ਫਿਰ ਸਿੱਧਾਂ ਨੇ ਲਿਖਿਆ ਬਾਣੀ ਦੇ ਅੰਦਰ ਆ ਸ਼ਬਦ ਪੜ੍ਹੀਏ ਤੇ ਕਰੀਏ ਸਮਾਪਤੀ। ਲੈ ਕੇ ਸਾਥੀ ਨਾਲ ਭਾਈ ਬਾਲਾ ਤੇ ਮਰਦਾਨਾ, ਧੰਨ ਗੁਰੂ ਨਾਨਕ ਸਾਹਿਬ ਚੱਲ ਪਏ ਨੇ ਉਦਾਸੀਆਂ ਤੇ। ਤੇ ਕਿੱਥੇ ਕਿੱਥੇ ਮਹਾਰਾਜ ਨਹੀਂ ਗਏ, ਚਾਰਾਂ ਦਿਸ਼ਾਵਾਂ ਦੇ ਵਿੱਚ ਗ੍ਰਸਤੀਆਂ ਦੇ ਕੋਲ ਵੀ ਗਏ, ਉਦਾਸੀਆਂ ਦੇ ਕੋਲ ਵੀ ਗਏ, ਰਿਸ਼ੀ ਮੁਨੀ ਜੋਗੀਆਂ ਸਿੱਧਾਂ ਦੇ ਕੋਲ ਵੀ ਗਏ, ਰਾਜਿਆਂ ਦੇ ਕੋਲ ਵੀ ਗਏ ਤੇ ਭਿਖਾਰੀਆਂ ਦੇ ਕੋਲ ਵੀ ਗਏ, ਸਾਰਿਆਂ ਦੇ ਕੋਲ ਹੀ ਗਏ। ਇੱਕ ਵੱਡੀ ਵਡਿਆਈ ਸੀ ਗੁਰੂ ਨਾਨਕ ਸਾਹਿਬ ਦੀ ਕਦੇ ਭੁੱਖੇ ਕੋਲ ਪ੍ਰਸ਼ਾਦਾ, ਪਿਆਸੇ ਕੋਲ ਪਾਣੀ ਚੱਲ ਕੇ ਨਹੀਂ ਆਉਂਦਾ। ਤੇ ਗੁਰੂ ਨਾਨਕ ਸਾਹਿਬ ਨੇ ਜਿਨ੍ਹਾਂ ਜਿਨ੍ਹਾਂ ਨੂੰ ਤਾਰਿਆ, ਕੋਈ ਚੱਲ ਕੇ ਨਹੀਂ ਆਇਆ। ਗੁਰੂ ਨਾਨਕ ਸਾਹਿਬ ਆਪ ਚੱਲ ਚੱਲ ਕੇ ਗਏ ਨੇ। ਗੱਜ ਕੇ ਆਖੋ ਸਤਨਾਮ ਆਖਰਕਾਰ ਫਿਰ ਸਿੱਧਾਂ ਨੇ ਵੀ ਬਾਣੀ ਵਿੱਚ ਲਿਖ ਦਿੱਤਾ ਪਿਆਰਿਓ, ਪੜ੍ਹਿਓ ਪ੍ਰੇਮ ਨਾਲ, ਕਰੀਏ ਸਮਾਪਤੀ।
ਵਾਹਿਗੁਰੂ।
ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ।